ਅਸੀਂ ਆਪਣੇ ਪਿੰਡ ਵੱਲੋਂ ਅੱਜ ਹਰਸਾ ਛੀਨਾ ਵੱਲੋਂ, ਦਾਸ ਵੱਲੋਂ ਨਹੀਂ, ਸਮੁੱਚੇ ਹਰਸਾ ਛੀਨਾ ਨਗਰ ਵੱਲੋਂ, ਸਮੁੱਚੀਆਂ ਮੇਰੇ ਪਿੰਡ ਦੀਆਂ ਪੰਜ ਪੰਚਾਇਤਾਂ ਨੇ, ਪੰਜ ਪੰਚਾਇਤਾਂ ਅਤੇ ਬਾਕੀ ਵੀ ਸਾਰੇ ਧਿਰਾਂ ਪਾਰਟੀ ਬਾਈ ਤੋਂ ਉੱਤਰ ਉੱਠ ਕੇ ਸਾਰੇ ਪੰਜੇ ਪਿੰਡ ਅੱਜ ਗੁਰੂ ਸਾਹਿਬ ਦੇ ਘਰ ਆਣ ਕੇ ਅਰਦਾਸ ਕੀਤੀ ਹੈ।
ਨਿਓਟਿਆਂ ਦੀ ਓਟ, ਨਾ ਧਿਰਿਆਂ ਦੇ ਧਿਰ, ਨਾ ਆਸਰਿਆਂ ਦੇ ਆਸਰੇ, ਸੱਚੇ ਪਿਤਾ ਅੰਤਰਜਾਮੀ। ਧੰਨ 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 ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪੂਰਨ ਬ੍ਰਹਮ ਗਿਆਨੀ ਬਾਬਾ ਜਗਤ ਸਿੰਘ, ਬਾਬਾ ਸੁਖਤ ਸਿੰਘ ਪਾਤਸ਼ਾਹ ਜੀ, ਮਹਾਂਪੁਰਸ਼ੋ, ਆਪ ਦੇ ਚਰਨ ਕਮਲਾਂ ਚ ਅਰਦਾਸ ਬੇਨਤੀ ਹੋਈ ਹੈ ਪਾਤਸ਼ਾਹ ਜੀ। ਹਰ ਜੀਉ ਨਿਮਾਣਿਆ ਤੂੰ ਮਾਣ, ਨਿਚੀਜੀਆ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ। ਸਤਿਗੁਰੂ ਜੀ, ਜੋ ਹੜ੍ਹ ਪੀੜਤ ਵਿੱਚ ਇਸ ਵੇਲੇ ਮਹਾਨ ਸੱਚੇ ਪਾਤਸ਼ਾਹ ਸੰਗਤਾਂ ਆਈਆਂ ਹਨ।
ਮੈਂ ਆਪਣੇ ਵੱਲੋਂ 10 ਲੱਖ ਰੁਪਈਆ ਜਿਹੜਾ ਆ ਦੀ ਉਗਰਾਹੀ ਉਹ ਅੱਜ ਇੱਥੇ ਆਪਣੇ ਨਗਰ ਨੂੰ ਦਿੱਤੀ ਆ। ਅਸੀਂ ਉਹ ਕੌਮ ਆ, ਅਸੀਂ ਤੇ ਬਾਹਰਲੇ ਕਿਤੇ ਜਾ ਕੇ ਜਿੱਥੇ ਕਿਤੇ ਵੇਖੋ ਕਿਤੇ ਸਾਨੂੰ ਮੋਢਾ ਲਾਉਣਾ ਪਵੇ ਨਾ ਕਿਸੇ ਦੀ ਖਾਤਰ, ਅਸੀਂ ਪਿੱਛੇ ਨਹੀਂ ਹਟਦੇ। ਬਾਹਰਲੀਆਂ ਸਟੇਟਾਂ 'ਚ ਜਾ ਕੇ ਅਸੀਂ ਮਦਦ ਕਰਦੇ ਹਾਂ। ਵੱਡੀ ਉਗਰਾਹੀ ਕਰਕੇ ਮੈਂ ਸਮਝਦਾ ਘੱਟੋ ਘੱਟ ਸਮੁੱਚੇ ਪਿੰਡ ਵੱਲੋਂ 50 ਲੱਖ ਦੇ ਕਰੀਬ ਉਗਰਾਹੀ ਕਰਕੇ ਜਿਹੜਾ ਅਸੀਂ, ਮੈਂ ਚਾਹੁੰਦਾ ਇੱਕ ਇੱਕ ਪਿੰਡ ਜਿਹੜਾ ਨਾ ਅਸੀਂ ਗੋਦ ਲਈਏ। ਜਿੱਦਾਂ ਸਪੋਜ਼ ਕਰੋ ਸਾਡੇ ਪਿੰਡ ਛੀਨੇ ਆ, ਇੱਕ ਪਿੰਡ ਗੋਦ ਉਹ ਲੈ ਲੈਣ, ਇੱਕ ਪਿੰਡ ਬੱਗੇ ਗੋਦ ਲੈ ਲੈਣ, ਇੱਕ ਪਿੰਡ ਧਾਰੀਵਾਲ ਜਾਂ ਦੋ ਚਾਰ ਪਿੰਡ ਰਲ ਕੇ ਗੋਦ ਲੈ ਲੈਣ। ਇੱਕ ਇੱਕ ਪਿੰਡ ਜਾ ਕੇ ਆਪਾਂ ਉਹਨਾਂ ਦੇ ਜਿੱਥੇ ਅੱਜ ਸਾਰਾ ਕੁਝ ਖਤਮ ਹੋ ਗਿਆ ਉਹਨਾਂ ਦਾ, ਉਹਨਾਂ ਦੀ ਆਸ ਦੀ ਕਿਰਨ ਜਗਾਈਏ, ਉਹਨਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਾਲਣ ਦੀ ਕੋਸ਼ਿਸ਼ ਕਰੀਏ। ਬਾਕੀ ਸਾਡੇ ਅੱਜ ਇੱਥੇ ਬੈਠਿਆਂ ਬੈਠਿਆਂ ਹੀ 10 ਲੱਖ ਹੋਰ 20 ਲੱਖ ਦੀ ਉਗਰਾਹੀ ਹੋ। ਤੇ ਮੈਨੂੰ ਬੜਾ ਵੱਡਾ ਮਾਣ ਆ ਆਪਣੇ ਛੀਨਿਆਂ ਤੇ। ਹਮੇਸ਼ਾ ਛੀਨਾ ਕਬੱਡੀ ਕੱਪ, ਜੇ ਕਿਸਾਨ ਅੰਦੋਲਨ 'ਚ ਡੀਜ਼ਲ ਫ੍ਰੀ ਦੀ ਗੱਲ ਸੀ ਤਾਂ ਉਹ ਵੀ ਛੀਨਿਆਂ ਵਾਲਿਆਂ ਦੇ ਹਿੱਸੇ ਆਇਆ ਸੀ। ਮੈਨੂੰ ਆਪਣੇ ਇਲਾਕੇ ਤੇ ਆਪਣੇ ਪਿੰਡ ਤੇ ਬਹੁਤ ਵੱਡਾ ਮਾਣ ਆ ਛੀਨਿਆਂ ਤੇ। ਤੇ ਸਾਡੇ ਕਰੀਬ ਘੱਟੋ ਘੱਟ 150-200 ਮੁੰਡਾ ਸਾਡੇ ਛੀਨਿਆਂ ਦਾ ਬਾਹਰ ਬੈਠਾ ਆ। ਮੈਂ ਸਮਝਦਾ ਇਹ ਸਾਡੀ ਉਗਰਾਹੀ ਜਿਹੜੀ ਆ ਘੱਟੋ ਘੱਟ 1 ਕਰੋੜ ਤੱਕ ਜਾਊਗੀ।
ਗੁਰਸ਼ਰਨ ਸਿੰਘ ਛੀਨਾ ਵੱਲੋਂ ਆਪਣੀ ਸਮੁੱਚੀ ਟੀਮ ਦੇ ਨਾਲ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਆ, ਜਿਸ ਦੇ ਵਿੱਚ ਉਹਨਾਂ ਵੱਲੋਂ ਇੱਕ ਵੱਡੇ ਫੈਸਲੇ ਲਏ ਗਏ ਨੇ। ਗੁਰਸ਼ਰਨ ਸਿੰਘ ਛੀਨਾ ਹੋਣਾਂ ਦੀ ਗੱਲ ਕਰੀਏ ਤਾਂ ਜਿੱਥੇ ਕਿਸਾਨੀ ਅੰਦੋਲਨ ਦੇ ਵਿੱਚ ਵੱਡੇ ਉਪਰਾਲੇ ਕੀਤੇ ਨੇ, ਭਾਵੇਂ ਉਹ ਰਕੇਸ਼ ਟਿਕੈਤ ਲਈ ਹਰਮੰਦਰ ਸਾਹਿਬ ਦਾ ਜਲ ਲੈ ਕੇ ਗਏ ਹੋਣ, ਤੇ ਉੱਥੇ ਹੀ ਕਿਸਾਨੀ ਅੰਦੋਲਨ ਨਾਲ ਵੱਡੇ ਉਪਰਾਲੇ ਕੀਤੇ ਨੇ। ਗੁਰਸ਼ਰਨ ਸਿੰਘ ਛੀਨਾ ਸਾਡੇ ਨਾਲ ਨੇ। ਛੀਨਾ ਸਾਹਿਬ, ਅੱਜ ਜਿਹੜੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਕੀਤੀ ਆ ਹੜ੍ਹ ਪੀੜਤਾਂ ਲਈ, ਕੀ ਮੀਟਿੰਗ ਕੀਤੀ ਗਈ ਹੈ ਜੀ?
ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਪਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਜਿਹੜਾ ਅੱਜ ਦਾ ਦੌਰ ਆ, ਜੋ ਮੈਂ ਸਮਝਦਾ ਜਿਹੜੇ ਹੜ੍ਹਾਂ ਦੀ ਲਪੇਟ 'ਚ ਕਿਸਾਨ ਆਏ ਨੇ, ਉਹਨਾਂ ਦਾ ਸਾਰਾ ਕੁਝ ਰੁੜ ਗਿਆ। ਉਹਨਾਂ ਦੇ ਘਰ ਖਤਮ ਹੋ ਗਏ, ਉਹਨਾਂ ਦੀਆਂ ਜ਼ਮੀਨ ਜਾਇਦਾਦਾਂ, ਫਸਲਾਂ, ਸਾਰਾ ਕੁਝ ਵੇਖੋ ਖਤਮ ਹੋ ਗਿਆ। ਅਸੀਂ ਆਪਣੇ ਪਿੰਡ ਵੱਲੋਂ ਅੱਜ ਹਰਸਾ ਛੀਨਾ ਵੱਲੋਂ, ਦਾਸ ਵੱਲੋਂ ਨਹੀਂ, ਸਮੁੱਚੇ ਹਰਸਾ ਛੀਨਾ ਨਗਰ ਵੱਲੋਂ, ਸਮੁੱਚੀਆਂ ਮੇਰੇ ਪਿੰਡ ਦੀਆਂ ਪੰਜ ਪੰਚਾਇਤਾਂ ਨੇ, ਪੰਜ ਪੰਚਾਇਤਾਂ ਅਤੇ ਬਾਕੀ ਵੀ ਸਾਰੇ ਧਿਰ ਪਾਰਟੀ ਬਾਈ ਤੋਂ ਉੱਤਰ ਉੱਠ ਕੇ ਸਾਰੇ ਪੰਜੇ ਪਿੰਡ ਅੱਜ ਗੁਰੂ ਸਾਹਿਬ ਦੇ ਘਰ ਆਣ ਕੇ ਅਰਦਾਸ ਕੀਤੀ ਹੈ। ਅੱਜ ਇੱਥੋਂ ਸਾਰਿਆਂ ਨੇ ਇਹ ਪ੍ਰਣ ਕੀਤਾ ਵੀ ਸਾਡੇ ਜਿਹੜੇ ਮਹਾਂਪੁਰਸ਼ ਨੇ, ਬਾਬਾ ਜੀ ਹਰਭਜਨ ਸਿੰਘ ਕੁੱਲੀ ਵਾਲੇ, ਬਾਬਾ ਜੀ ਸਰਦਾਰਾ ਸਿੰਘ ਨੇ ਮੋਰਚਾ ਸਾਹਿਬ ਵਾਲੇ, ਬਾਬਾ ਜੀ ਅਮਰੀਕ ਸਿੰਘ ਨੇ ਜਿਹੜੇ ਉੱਥੇ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਵਾਲੇ, ਅਸੀਂ ਸਾਰੇ ਤਿੰਨ ਵੱਡੇ ਗੁਰਦੁਆਰਾ ਸਾਹਿਬ ਨੇ, ਬਾਕੀ ਪਿੰਡਾਂ 'ਚ ਸਾਡੇ ਗੁਰਦੁਆਰਾ ਸਾਹਿਬਾਨ ਨੇ। ਅਸੀਂ ਪਰ ਆਪਣੇ ਸਮੁੱਚੇ ਪੰਜਾਂ ਪਿੰਡਾਂ ਵੱਲੋਂ ਇਹ ਫੈਸਲਾ ਕੀਤਾ ਵੀ ਅੱਜ ਵੱਡੀ ਲੋੜ ਹੈ ਉੱਥੇ ਵੇਖੋ ਦਵਾਈਆਂ ਦੀ, ਖਾਦਾਂ ਦੀ, ਡੀਜ਼ਲ ਦੀ, ਸਾਰਾ ਕੁਝ ਉਹਨਾਂ ਦਾ ਖਤਮ ਹੋ ਗਿਆ, ਘਰਾਂ ਦੀ। ਅੱਜ ਆਪਾਂ ਨੂੰ ਵੱਡੇ ਲੈਵਲ ਤੇ ਉੱਠ ਕੇ ਆਪਣੇ ਉਹਨਾਂ ਪਰਿਵਾਰਾਂ ਨਾਲ ਮੋਢੇ ਨਾਲ ਮੋਢਾ ਲਾਉਣਾ ਚਾਹੀਦਾ, ਕਿਉਂਕਿ ਅਸੀਂ ਉਹ ਕੌਮ ਆ, ਅਸੀਂ ਤਾਂ ਬਾਹਰਲੇ ਕਿਤੇ ਜਾ ਕੇ ਜਿੱਥੇ ਕਿਤੇ ਵੇਖੋ ਕਿਤੇ ਸਾਨੂੰ ਮੋਢਾ ਲਾਉਣਾ ਪਵੇ ਨਾ ਕਿਸੇ ਦੀ ਖਾਤਰ, ਅਸੀਂ ਪਿੱਛੇ ਨਹੀਂ ਹਟਦੇ। ਬਾਹਰਲੀਆਂ ਸਟੇਟਾਂ 'ਚ ਜਾ ਕੇ ਅਸੀਂ ਮਦਦ ਕਰਦੇ ਹਾਂ, ਪਰ ਅੱਜ ਸਾਡੇ ਆਪਣੇ ਘਰ ਦੇ ਵਿੱਚ ਜਿਹੜਾ ਇਹ ਦੁੱਖ ਦੀ ਘੜੀ ਆ, ਅਸੀਂ ਅੱਜ ਆਪਣਿਆਂ ਨਾਲ ਖਲੋਣ ਦੀ ਸਾਡੀ ਗੱਲ ਆ। ਇਸ ਕਰਕੇ ਅਸੀਂ ਅੱਜ ਵੱਡੀ ਉਗਰਾਹੀ ਕਰਕੇ, ਮੈਂ ਸਮਝਦਾ ਘੱਟੋ ਘੱਟ ਸਮੁੱਚੇ ਪਿੰਡ ਵੱਲੋਂ 50 ਲੱਖ ਦੇ ਕਰੀਬ ਉਗਰਾਹੀ ਕਰਕੇ ਜਿਹੜਾ ਅਸੀਂ, ਮੈਂ ਚਾਹੁੰਦਾ ਇੱਕ ਇੱਕ ਪਿੰਡ ਜਿਹੜਾ ਨਾ ਅਸੀਂ ਗੋਦ ਲਈਏ। ਜਿੱਦਾਂ ਸਪੋਜ਼ ਕਰੋ ਸਾਡੇ ਪਿੰਡ ਛੀਨੇ ਆ, ਇੱਕ ਪਿੰਡ ਗੋਦ ਉਹ ਲੈ ਲੈਣ, ਇੱਕ ਪਿੰਡ ਬੱਗੇ ਗੋਦ ਲੈ ਲੈਣ, ਇੱਕ ਪਿੰਡ ਧਾਰੀਵਾਲ ਜਾਂ ਦੋ ਚਾਰ ਪਿੰਡ ਰਲ ਕੇ ਗੋਦ ਲੈ ਲੈਣ। ਇੱਕ ਇੱਕ ਪਿੰਡ 'ਚ ਜਾ ਕੇ ਆਪਾਂ ਉਹਨਾਂ ਦੇ ਜਿੱਥੇ ਅੱਜ ਸਾਰਾ ਕੁਝ ਖਤਮ ਹੋ ਗਿਆ ਉਹਨਾਂ ਦਾ, ਉਹਨਾਂ ਦੀ ਆਸ ਦੀ ਕਿਰਨ ਜਗਾਈਏ, ਉਹਨਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਾਲਣ ਦੀ ਕੋਸ਼ਿਸ਼ ਕਰੀਏ, ਉਹਨਾਂ ਦੀਆਂ ਜਿਹੜੀਆਂ ਜ਼ਮੀਨ ਹੈ ਉਸ ਨੂੰ ਪੱਧਰਾ ਕਰਨ ਦਾ ਕੰਮ ਕਰੀਏ। ਉੱਥੇ ਜਾ ਕੇ ਉਹਨਾਂ ਨੂੰ ਜਿਨ੍ਹਾਂ ਦੇ ਬਿਲਕੁਲ ਘਰ ਖਤਮ ਹੋ ਗਏ ਨੇ ਜਾਂ ਜਿਨ੍ਹਾਂ ਦੇ ਬੋਰ ਬਿਲਕੁਲ ਪਾਣੀ ਵਾਲੇ ਵਹਿ ਗਏ ਨੇ ਜਾਂ ਜਿੱਥੇ ਸਾਰਾ ਕੁਝ ਖਤਮ ਹੋ ਗਿਆ, ਮੈਂ ਸਮਝਦਾ ਉੱਥੇ ਜਾ ਕੇ ਇੱਕ ਇੱਕ ਪਿੰਡ ਨੂੰ ਜੇ ਚਾਰ ਚਾਰ ਪਿੰਡ ਅਸੀਂ ਚਲੇ ਜਾਈਏ ਨਾ, ਤੇ ਮੈਂ ਨਹੀਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ ਕੋਈ।
ਛੀਨਾ ਸਾਹਿਬ, ਤੁਹਾਡੇ ਵੱਲੋਂ ਅੱਜ ਨਿੱਜੀ ਐਲਾਨ ਕਿੰਨਾ ਕੀਤਾ ਗਿਆ? ਨਿੱਜੀ ਤੁਸੀਂ ਆਪਣੇ ਰਾਸ਼ੀ ਦੇ ਵਿੱਚੋਂ ਕਿੰਨੇ ਪੈਸੇ ਦੇ ਰਹੇ ਹੋ ਜੀ?
ਮੈਂ ਆਪਣੇ ਵੱਲੋਂ 10 ਲੱਖ ਰੁਪਈਆ ਜਿਹੜਾ ਆ ਦੀ ਉਗਰਾਹੀ ਉਹ ਅੱਜ ਇੱਥੇ ਆਪਣੇ ਨਗਰ ਨੂੰ ਦਿੱਤੀ ਆ। ਬਾਕੀ ਸਾਡੇ ਅੱਜ ਇੱਥੇ ਬੈਠਿਆਂ ਬੈਠਿਆਂ ਹੀ 10 ਲੱਖ ਹੋਰ 20 ਲੱਖ ਦੀ ਉਗਰਾਹੀ ਉਹ।
ਸੋ ਨਿਹਾਲ।
ਤੇ ਮੈਨੂੰ ਬੜਾ ਵੱਡਾ ਮਾਣ ਆ ਆਪਣੇ ਛੀਨਿਆਂ ਤੇ। ਹਮੇਸ਼ਾ ਛੀਨਾ ਕਬੱਡੀ ਕੱਪ, ਜੇ ਕਿਸਾਨ ਅੰਦੋਲਨ 'ਚ ਡੀਜ਼ਲ ਫ੍ਰੀ ਦੀ ਗੱਲ ਸੀ ਤਾਂ ਉਹ ਵੀ ਛੀਨਿਆਂ ਵਾਲਿਆਂ ਦੇ ਹਿੱਸੇ ਆਇਆ ਸੀ। ਮੈਨੂੰ ਆਪਣੇ ਇਲਾਕੇ ਤੇ ਆਪਣੇ ਪਿੰਡ ਤੇ ਬਹੁਤ ਵੱਡਾ ਮਾਣ ਆ ਛੀਨਿਆਂ ਤੇ। ਤੇ ਸਾਡੇ ਕਰੀਬ ਘੱਟੋ ਘੱਟ 150-200 ਮੁੰਡਾ ਸਾਡੇ ਛੀਨਿਆਂ ਦਾ ਬਾਹਰ ਬੈਠਾ ਆ। ਮੈਂ ਸਮਝਦਾ ਇਹ ਸਾਡੀ ਉਗਰਾਹੀ ਜਿਹੜੀ ਆ ਘੱਟੋ ਘੱਟ 1 ਕਰੋੜ ਤੱਕ ਜਾਊਗੀ। ਮੈਂ ਡੀਸੀ ਸਾਹਿਬ ਨੂੰ ਮਿਲ ਕੇ ਜਾਂ ਸਾਡੀ ਆਪਣੇ ਪੰਜਾਂ ਪਿੰਡਾਂ ਦੀ ਟੀਮ ਜਾ ਕੇ ਜਿੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਹੋਊਗਾ, ਉਹ ਪਿੰਡ ਨੂੰ ਗੋਦ ਲਵਾਂਗੇ, ਉਸ ਪਿੰਡ 'ਚ ਜਾ ਕੇ ਉਹਨਾਂ ਲੋਕਾਂ ਨਾਲ ਮੋਢੇ ਨਾਲ ਮੋਢਾ ਲਾਵਾਂਗੇ ਤੇ ਉਸ ਪਿੰਡ ਨੂੰ ਫੇਰ ਆਬਾਦ ਕਰਾਂਗੇ।
ਛੀਨਾ ਸਾਹਿਬ, ਬਹੁਤ ਸਾਰੇ ਲੋਕ ਪੰਜਾਬ ਭਰ ਤੋਂ ਇਸ ਅਜਨਾਲੇ ਦੇ ਵਿੱਚ ਪਹੁੰਚ ਰਹੇ ਨੇ, ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ, ਪਰ ਉੱਥੋਂ ਤੱਕ ਪਹੁੰਚਿਆ ਨਹੀਂ ਜਾ ਰਿਹਾ। ਜਿਵੇਂ ਤੁਸੀਂ ਵੀ ਜਾ ਕੇ ਵੇਖਿਆ ਹੋਏਗਾ, ਕਿਸ਼ਤੀਆਂ ਦੀ ਬੜੀ ਵੱਡੀ ਸਮੱਸਿਆ ਆ ਰਹੀ ਆ, ਪਰ ਕਿਸ ਤਰ੍ਹਾਂ ਵੇਖਦੇ ਹੋ ਕੋਈ ਇਹੋ ਜਿਹੀ ਸੇਵਾ ਵੀ ਕਰਨ ਦੇ ਵਿੱਚ?
ਨਹੀਂ, ਵੇਖੋ, ਗੱਲ ਸਿਰਫ ਇਹੀ ਆ ਵੀ ਕਿਸਾਨ ਅੰਦੋਲਨ 'ਚ ਵੀ ਅਸੀਂ ਜਾ ਕੇ ਵੇਖਿਆ ਵੀ ਉੱਥੇ ਕਿਸ ਚੀਜ਼ ਦੀ ਜ਼ਰੂਰਤ ਆ, ਤੇ ਸਾਹਮਣੇ ਆਇਆ ਸੀ ਵੀ ਉੱਥੇ ਸੰਗਤ ਦੀ ਬਹੁਤ ਵੱਡੀ ਜਿਹੜੀ ਜ਼ਰੂਰਤ ਆ, ਤੇ ਫਿਰ ਆਪਾਂ ਉਦੋਂ ਡੀਜ਼ਲ ਫ੍ਰੀ ਦੀ ਸੇਵਾ ਸ਼ੁਰੂ ਕੀਤੀ ਸੀ। ਇਸ ਤਰ੍ਹਾਂ ਅੱਜ ਉੱਥੇ ਆਪਾਂ ਨੂੰ ਜਾਣਾ ਚਾਹੀਦਾ, ਸਾਰਿਆਂ ਨੂੰ ਮੌਕਾ ਵੇਖਣਾ ਚਾਹੀਦਾ। ਅੱਜ ਪੂਰੇ ਪੰਜਾਬ ਚੋਂ ਮੈਂ ਸੋਚਦਾ ਇੱਥੋਂ 100-100, 200 ਟਰਾਲੀ ਜਿਹੜੀ ਆ ਉਹ ਸਮਾਨ ਦੀ ਲੰਘਣ ਡਈ ਆ, ਪਰ ਅੱਗੇ ਕਿਸ਼ਤੀਆਂ ਦੀ ਘਾਟ ਹੋਣ ਕਰਕੇ ਉਹ ਸਮਾਨ ਜਿਹੜਾ ਪ੍ਰੋਪਰ ਜਿਹੜਾ ਪਿੰਡਾਂ ਦੇ ਵਿੱਚ ਪਹੁੰਚਾਇਆ ਨਹੀਂ ਜਾ ਰਿਹਾ। ਜ਼ਿਆਦੀ ਲੋੜ ਜਿਹੜੀ ਪੈਣੀ ਆ ਨਾ, ਉਹ ਮੈਂ ਸੰਗਤ ਨੂੰ ਬੇਨਤੀ ਕਰਦਾ, ਉਹ ਪੈਣੀ ਆ ਜਿੱਦਣ ਪਾਣੀ ਉਤਰ ਗਿਆ। ਉਦਣ ਫੋਟੋਆਂ ਵਾਲੇ ਸਾਰੇ ਭੱਜ ਜਾਣੇ ਨੇ, ਉਦਣ ਅਸਲੀ ਸੇਵਾਦਾਰ ਜਿਹੜੇ ਉਹਨਾਂ ਦੀ ਲੋੜ ਆ, ਤੇ ਉਹ ਮੁੜ ਕੇ ਕਿਸੇ ਨੇ ਉੱਥੇ ਸਾਰ ਨਹੀਂ ਲੈਣੀ, ਨਾ ਮੁੜ ਕੇ ਕਿਸੇ ਮੀਡੀਆ ਨੇ ਉੱਥੇ ਜਾਣਾ। ਉਹਨਾਂ ਲੋਕਾਂ ਦੀ ਬਾਅਦ ਦੇ ਵਿੱਚ ਜਿਹੜੀ ਜ਼ਰੂਰਤ ਆ ਨਾ, ਸਭ ਤੋਂ ਵੱਡੀ ਸੇਵਾ ਬਾਅਦ ਦੇ ਵਿੱਚ ਆ, ਜਿੱਦਣ ਪਾਣੀ ਉਤਰ ਗਿਆ, ਕਿਉਂਕਿ ਉਹਨਾਂ ਦੀਆਂ ਫਸਲਾਂ ਬਿਲਕੁਲ ਬਰਬਾਦ ਨੇ, ਸਾਰਾ ਕੁਝ ਉਹਨਾਂ ਦਾ ਖਤਮ ਆ। ਆਉਣ ਵਾਲੇ ਇੱਕ ਸਾਲ ਤੱਕ ਇਹ ਵੀ ਨਹੀਂ ਦਿਖਦਾ ਵੀ ਉਹ ਦੁਬਾਰਾ ਫੇਰ ਆਪਣੇ ਪੈਰਾਂ ਸਿਰ ਉੱਠ ਪੈਣਗੇ, ਠੀਕ ਹੈ ਨਾ? ਇਸ ਕਰਕੇ ਸਾਨੂੰ ਪਿੰਡ ਪਿੰਡ, ਮੈਂ ਦੂਜਿਆਂ ਪਿੰਡਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਨੂੰ ਪਿੰਡ ਪਿੰਡ ਉਗਰਾਹੀ ਕਰਨੀ ਚਾਹੀਦੀ ਆ। ਅਸਲੀ ਲੋੜ ਅੱਜ ਤੋਂ 10 ਦਿਨਾਂ ਨੂੰ ਪੈਣੀ ਆ। ਦੋ ਦੋ ਚਾਰ ਚਾਰ ਪਿੰਡ ਇਕੱਠੇ ਹੋ ਕੇ ਇੱਕ ਇੱਕ ਪਿੰਡ ਨੂੰ ਗੋਦ ਲੈਣ ਦਾ ਕੰਮ ਕਰੋ। ਮੈਂ ਸਾਰੇ ਨੌਜਵਾਨ ਬਾਹਰ ਵੀ NRIਆਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਆਪਣੇ ਪਿੰਡਾਂ 'ਚ, ਬਾਹਰ ਇੱਧਰ ਉੱਧਰ ਨਹੀਂ, ਸਮਾਨ ਦਾ ਕੋਈ ਫਾਇਦਾ ਨਹੀਂ ਆ, ਆਪਣੇ ਪਿੰਡਾਂ 'ਚ ਕੋਈ ਸਾਂਝੇ ਬੰਦੇ, ਸੰਤ ਮਹਾਂਪੁਰਸ਼ ਅੱਗੇ ਲਾ ਕੇ, ਜਿੱਦਾਂ ਅਸੀਂ ਅੱਜ ਬਾਬਾ ਜੀ ਹਰਭਜਨ ਸਿੰਘ ਕੁੱਲੀ ਵਾਲਿਆਂ ਦੀ ਅਗਵਾਈ 'ਚ ਇਹਨਾਂ ਦੇ ਵੀ ਇੱਦਾਂ ਸਾਂਝੇ ਮਹਾਂਪੁਰਸ਼ਾਂ ਨੂੰ ਅੱਗੇ ਲਾ ਕੇ ਉਗਰਾਹੀ ਕਰਕੇ ਇੱਕ ਇੱਕ ਪਿੰਡ ਨੂੰ ਗੋਦ ਲੈ ਕੇ ਤੇ ਉਹਨਾਂ ਦੀ ਜਿਹੜਾ ਉਹਨਾਂ ਦੀ ਮਦਦ ਕਰੀਏ।
ਛੀਨਾ ਸਾਹਿਬ, ਜੇ ਤੁਸੀਂ ਗੱਲ ਕੀਤੀ ਹੈ, ਇਸ ਹੜ੍ਹ ਦੇ ਵਿੱਚ, ਆਫਤ ਦੇ ਵਿੱਚ ਫੋਟੋ ਕਲਚਰ ਬਹੁਤ ਚੱਲ ਪਿਆ। ਬਹੁਤ ਸਾਰੇ ਲੋਕ ਆਉਂਦੇ ਨੇ ਦੂਰੋਂ ਦੁਰਾਡਿਓਂ ਤੇ ਸਿਆਸਤ ਕਰਕੇ ਜਾਂਦੇ ਨੇ, ਇੱਕ ਇੱਕ ਦੋ ਲਿਫਾਫਾ ਵੰਡਦੇ ਨੇ ਤੇ ਫੋਟੋ ਖਿਚਾ ਕੇ ਗਾਂਹ ਜਾਂਦੇ ਨੇ।
ਚਲੋ, ਕੁਝ ਨਾ ਕੁਝ ਤੇ ਕਰਦੇ ਹੀ ਆ, ਫੋਟੋਆਂ ਦੇ ਵਿੱਚ ਇੱਕ ਇੱਕ ਦੋ ਦੋ ਲਿਫਾਫੇ ਦੇ ਗਏ ਤਾਂ ਵੀ ਉਹਨਾਂ ਦਾ ਧੰਨਵਾਦ ਆ। ਕੁਝ ਨਾ ਕੁਝ ਮੈਂ ਸਮਝਦਾ ਅੱਜ ਲੋੜ ਕਿਸੇ ਤੇ ਕਿੰਤੂ ਪਰੰਤੂ ਕਰਨ ਦੀ ਨਹੀਂ ਹੈ ਮਾਲਾ ਸਾਹਿਬ। ਅੱਜ ਲੋੜ ਆ ਉਹਨਾਂ ਲੋਕਾਂ ਨਾਲ ਮੋਢੇ ਨਾਲ ਮੋਢਾ ਲਾਉਣ ਦੀ। ਤੇ ਗੁਰੂ ਸਾਹਿਬ ਦੇ ਜਦੋਂ ਉਹਦੀ ਦਰਗਾਹ ਦੇ ਵਿੱਚ ਜਾਣਾ ਨਾ, ਜਿਹਦੇ ਆਪਾਂ ਘਰ ਅੱਜ ਖਲੋਤੇ ਆ, ਜਦੋਂ ਆਪਾਂ ਬੈਠੇ ਆ, ਉੱਥੇ ਜਿਹੜਾ ਲੇਖਾ ਲਿਖਿਆ ਜਾਣਾ, ਉੱਥੇ ਫਿਰ ਜੋ ਦਿਲੋਂ ਕਿਸੇ ਨੇ ਕੀਤਾ ਉਹਦਾ ਹੀ ਆ, ਉੱਥੇ ਫੋਟੋ ਵਾਲਿਆਂ ਦਾ ਕੋਈ ਲੇਖਾ ਨਹੀਂ ਹੈ।
ਜੀ ਜੀ। ਅੱਜ ਦੀ ਤਿਆਰੀ ਕੀਤੀ ਹੈ ਤੇ ਹੁਣ ਕਿੰਨੇ ਦਿਨਾਂ ਤੱਕ ਜਿਹੜੇ ਉਹਨਾਂ ਲੋਕਾਂ ਤੱਕ ਪਹੁੰਚੋਗੇ, ਕਦੋਂ ਤਿਆਰੀ ਕਰ ਲਈ ਹੋਈ ਹੈ?
ਅਸੀਂ ਸਵੇਰ ਤੋਂ ਆਪਣੇ ਨਗਰ ਦੇ ਵਿੱਚ ਘਰ ਘਰ ਜਾ ਕੇ ਉਗਰਾਹੀ ਕਰਾਂਗੇ। ਹਰ ਘਰ ਦੇ ਵਿੱਚ ਆਪਣੇ ਪੰਜਾਂ ਪਿੰਡਾਂ ਦੀਆਂ ਸਾਡੀਆਂ ਪੰਜੇ ਪੰਚਾਇਤਾਂ, ਸਾਰੇ ਸਾਡੇ ਸਮੂਹ ਨਗਰ ਦੇ ਵਿੱਚ ਇਕੱਲੇ ਇਕੱਲੇ ਘਰ ਘਰ ਜਾਵਾਂਗੇ ਤੇ ਉਗਰਾਹੀ ਕਰਕੇ ਸੰਤਾਂ ਮਹਾਂਪੁਰਸ਼ਾਂ ਨੂੰ ਇੱਥੇ ਜਮ੍ਹਾਂ ਕਰਾਵਾਂਗੇ। ਆਪਣੇ ਨਗਰ 'ਚ ਇੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਊਗਾ, ਸਮੁੱਚੇ ਪੰਜੇ ਪਿੰਡ ਇੱਥੇ ਹਾਜ਼ਰ ਹੋਣਗੇ। ਫਿਰ ਉਹਨੇ 10 ਦਿਨਾਂ ਨੂੰ ਪਾਣੀ ਵੀ ਲਹਿ ਜਾਊਗਾ। ਫਿਰ ਅਸੀਂ ਇੱਕ ਪਿੰਡ ਲੈ ਕੇ ਫਿਰ ਤੁਹਾਨੂੰ ਵੀ ਮਾਲਾ ਸਾਹਿਬ ਬੇਨਤੀ ਕਰਾਂਗੇ ਵੀ ਆਓ ਅੱਜ ਉਸ ਪਿੰਡ ਦੇ ਵਿੱਚ ਚੱਲੀਏ ਤੇ ਫਿਰ ਉੱਥੇ ਜਾ ਕੇ ਉਹਨਾਂ ਭੈਣ ਭਰਾਵਾਂ ਦੀ ਮਦਦ ਕਰਾਂਗੇ।
ਹਰਦੀਪ ਸਿੰਘ ਖੀਵਾ ਸਾਡੇ ਨਾਲ ਨੇ। ਖੀਵਾ ਸਾਹਿਬ, ਤੁਸੀਂ ਵੀ ਇਹਨਾਂ ਇਲਾਕੇ ਨੂੰ ਬਿਲੋਂਗ ਕਰਦੇ ਹੋ, ਛੀਨਿਆਂ ਪਿੰਡ ਨੂੰ ਬਿਲੋਂਗ ਕਰਦੇ ਹੋ ਤੇ ਤੁਹਾਡੇ ਵੱਲੋਂ ਵੀ ਯੋਗਦਾਨ ਦਿੱਤਾ ਜਾ ਰਿਹਾ। ਕਿਹੜੇ ਕਿਹੜੇ ਪਿੰਡ ਜਿਹੜੇ ਆ ਇਸ ਵੱਡੇ ਯੋਗਦਾਨ ਦੇ ਵਿੱਚ ਸਾਹਮਣੇ ਆਏ ਆ?
ਇਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਵੱਡੀ ਗੱਲ ਇਹ ਵੀ ਹਰਸ਼ਾ ਛੀਨਾ ਇੱਕ ਬਹੁਤ ਵੱਡਾ ਪਿੰਡ ਹੈ, ਜਿਹਦੀਆਂ ਕਿ ਪੰਜ ਆਬਾਦੀਆਂ ਹੋ ਚੁੱਕੀਆਂ ਨੇ। ਪਹਿਲੀ ਆਬਾਦੀ ਸ਼ੁਰੂ ਕਰਦੇ ਹਾਂ ਆਪਾਂ, ਹਰਸ਼ਾ ਛੀਨਾ ਉੱਚਾ ਕਿਲਾ, ਹਰਸ਼ਾ ਛੀਨਾ ਵਿਚਲਾ ਕਿਲਾ, ਹਰਸ਼ਾ ਛੀਨਾ ਸਬਾਜਪੁਰ, ਹਰਸ਼ਾ ਛੀਨਾ ਵਰਨਾਲੀ ਤੇ ਹਰਸ਼ਾ ਛੀਨਾ ਕੁੱਕੜਾਂ ਵਾਲਾ। ਇਹ ਹਰਸ਼ਾ ਛੀਨਾ ਦੀਆਂ ਪੰਜ ਆਬਾਦੀਆਂ ਨੇ। ਇੱਕ ਵੱਡੇ ਪੱਧਰ ਤੇ ਪਹਿਲਾਂ ਇੱਕ ਹੀ ਪੰਚਾਇਤ ਹੁੰਦੀ ਸੀ ਤੇ ਆਬਾਦੀ ਵੱਧ ਹੋਣ ਕਰਕੇ ਸਰਕਾਰ ਵੱਲੋਂ ਜਿਵੇਂ ਇਹਦੀਆਂ ਵੱਖ-ਵੱਖ ਪੰਚਾਇਤਾਂ ਕਰ ਦਿੱਤੀਆਂ ਗਈਆਂ ਤੇ ਹੁਣ ਹਰਸ਼ਾ ਛੀਨਾ ਪਿੰਡ ਜਿਹੜਾ ਇੱਕ ਹੀ ਵੱਜਦਾ, ਆਬਾਦੀਆਂ ਦੀਆਂ ਪੰਜ ਪੰਚਾਇਤਾਂ ਹੋ ਚੁੱਕੀਆਂ। ਤੇ ਇਹ ਪੰਚਾਇਤਾਂ ਜਿਹੜੀਆਂ, ਇਹਨਾਂ ਨੇ ਇੱਕ ਸਾਂਝਾ ਉਪਰਾਲਾ ਅੱਜ ਬਾਬਾ ਜੀ ਦੀ ਕੁਲੀ ਹਰਸ਼ਾ ਛੀਨਾ ਜਿਹੜਾ ਗੁਰਦੁਆਰਾ ਸਾਹਿਬ, ਉੱਥੇ ਇੱਕ ਇਕੱਤਰਤਾ ਕੀਤੀ ਹੈ ਸਾਰਿਆਂ ਨੇ। ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਕੱਤਰਤਾ ਹੈ, ਇੱਕ ਮੀਟਿੰਗ ਹੈ। ਆਪਾਂ ਇਹਦੇ ਵਿੱਚ ਕਿਸੇ ਪਾਰਟੀ ਨੂੰ ਨਹੀਂ ਲੈਣਾ, ਕਿਸੇ ਵੀ ਪਾਰਟੀ ਦਾ ਨੁਮਾਇੰਦਾ ਜਿਹੜਾ ਅੱਗੇ ਨਹੀਂ ਲਾਉਣਾ। ਇਹ ਸੇਵਾ ਦਾ ਹੈ। ਸੇਵਾ ਇਹਦੇ ਵਿੱਚ ਬਾਬਾ ਜੀ ਹਰਭਜਨ ਸਿੰਘ ਜੀ ਜਿਹੜੇ ਇੱਥੋਂ ਦੇ ਮੁਖੀ ਨੇ ਗੁਰਦੁਆਰਾ ਬਾਬਾ ਜੀ ਦੀ ਕੁਲੀ ਸੰਗਤ ਬੁੰਗਾ ਸੰਗਤਸਰ, ਜਿਹੜਾ ਇਹਨਾਂ ਦਾ ਡੇਰਾ ਇੱਕ ਆਨੰਦਪੁਰ ਸਾਹਿਬ ਵੀ ਹੈ ਤੇ ਇੱਥੇ ਵੀ ਇਹ ਸੇਵਾ ਕਰਦੇ ਨੇ। ਉਹਨਾਂ ਨੂੰ ਅੱਗੇ ਲਾ ਕੇ ਮਹਾਂਪੁਰਸ਼ਾਂ ਨੂੰ ਤੇ ਉਗਰਾਹੀ ਜੋ ਹੈ, ਆਪਾਂ ਇੱਥੇ ਹੁਣੇ ਮੀਟਿੰਗ ਕੀਤੀ ਸੀ, ਸਾਰਿਆਂ ਨੇ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦੇ ਅੱਗੇ ਹੁਕਮਨਾਮਾ ਲਿਆ, ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈ ਕੇ ਤੇ ਆਪਾਂ ਕਾਰਜ ਆਰੰਭਿਆ ਏ। ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਅਰਦਾਸ ਬੇਨਤੀ ਕਰਦੇ, ਜਿਹੜਾ ਕਾਰਜ ਆਰੰਭਿਆ ਏ, ਸਾਡੇ ਸੇਵਕਾਂ ਕੋਲੋਂ ਆਪ ਹੀ ਗੁਰੂ ਰਾਮਦਾਸ ਸੇਵਾ ਲੈਣ। ਬੈਠਿਆਂ ਬੈਠਿਆਂ ਮੀਟਿੰਗ ਦੇ ਵਿੱਚ ਵੀਰ ਗੁਰਸ਼ਰਨ ਸਿੰਘ ਛੀਨਾ ਹੋਰਾਂ ਜਿੱਥੇ 10 ਲੱਖ ਦੀ ਸੇਵਾ ਪਾਈ, ਇੱਥੇ ਹੋਰ ਵੀ ਪ੍ਰਬੰਧਕ ਕਮੇਟੀਆਂ ਵੱਲੋਂ ਤੇ ਜਿਹੜੇ ਵੀਰ ਨੇ ਹੋਰ ਸਮਾਜ ਸੇਵੀ ਲਾ ਲਓ, ਜਿਹੜੇ ਇਹਨਾਂ ਪਿੰਡਾਂ ਦੇ ਆਗੂ ਨੇ, ਮੋਹਤਬਰ ਵੀ ਨੇ, ਉਹਨਾਂ ਵੱਲੋਂ ਆਪਣਾ ਯੋਗਦਾਨ ਪਾਇਆ ਗਿਆ ਤੇ ਇਸ ਵੇਲੇ ਕੋਈ ਬੈਠਿਆਂ ਬੈਠਿਆਂ 15-16 ਲੱਖ ਦੇ ਕਰੀਬ ਜਿਹੜੀ ਰਕਮ ਹੋ ਚੁੱਕੀ ਹੈ। ਕਦੇ ਵੀ ਕੋਈ ਵੀ ਕੋਈ ਕੰਮ ਹੋਇਆ ਵਾ, ਕਿਸਾਨੀ ਅੰਦੋਲਨ ਦੀ ਗੱਲ ਕਰੀਏ ਤੇ ਹਰਸ਼ਾ ਛੀਨਾ ਦੇ ਵਿੱਚੋਂ ਟਰਾਲੀਆਂ ਜਾਂਦੀਆਂ ਰਹੀਆਂ, ਫ੍ਰੀ ਤੇਲ ਦੀ ਸੇਵਾ ਡੀਜ਼ਲ ਗੁਰਸ਼ਰਨ ਵੀਰ ਵੱਲੋਂ ਕੀਤਾ ਗਿਆ। ਇਸੇ ਤਰ੍ਹਾਂ ਕੋਈ ਵੀ ਕੰਮ ਤੋਂ ਪਿੱਛੇ ਨਹੀਂ ਹਟੇ ਤੇ ਅੱਜ ਵੀ ਜੇ ਲੋੜ ਪਈ ਹੈ ਪੰਜਾਬ ਵਾਸੀਆਂ ਨੂੰ, ਪੰਜਾਬੀ ਨੂੰ, ਹੜ੍ਹ ਤੋਂ ਪ੍ਰਭਾਵਿਤ ਇਲਾਕਿਆਂ ਵਿੱਚ ਹੜ੍ਹ ਪੀੜਤਾਂ ਨੂੰ, ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅਰਦਾਸ ਬੇਨਤੀ ਕਰਦੇ ਹਾਂ ਗੁਰੂ ਸਾਹਿਬ ਕਿ ਸਾਡਾ ਪਿੰਡ ਜਿਹੜਾ ਇਸੇ ਤਰ੍ਹਾਂ ਇੱਕ ਮੁੱਠ ਹੋ ਕੇ ਸੇਵਾ ਕਰਦਾ ਰਹੇ, ਸਾਰੇ ਬੱਚੇ ਵੀ ਸਾਡੇ ਚੜ੍ਹਦੀ ਕਲਾ 'ਚ ਰਹਿਣ ਜਿਹੜੇ ਵਿਦੇਸ਼ ਵਿੱਚ ਨੇ, ਤੇ ਜਿਹੜੇ ਇਹ ਮੋਹਤਬਰ ਵਿਅਕਤੀ, ਇਹਨਾਂ ਨੂੰ ਵੀ ਗੁਰੂ ਰਾਮਦਾਸ ਆਪ ਕਿਰਪਾ ਕਰਕੇ ਇਹਨਾਂ ਕੋਲ ਸੇਵਾ ਲਵੇ, ਇੰਨੀ ਬੇਨਤੀ ਜੀ।
ਛੀਨਾ ਸਾਹਿਬ, ਜਿਵੇਂ ਖੀਵਾ ਸਾਹਿਬ ਨੇ ਦੱਸਿਆ ਕਿ ਤੁਸੀਂ ਬੇਸ਼ੱਕ ਇੱਕ ਸਿਆਸੀ ਪਾਰਟੀ ਨੂੰ ਰੀਪ੍ਰਜ਼ੈਂਟ ਕਰਦੇ ਹੋ, ਪਰ ਇਹਦੇ ਵਿੱਚ ਕੋਈ ਸਿਆਸਤ ਨਹੀਂ ਆਊਗੀ ਵੀ ਤੁਸੀਂ ਫੋਟੋ ਕਲਚਰ ਦੀ ਵੀ ਆਪਾਂ ਗੱਲ ਲੋਕਾਂ ਦੀ ਵੀ ਕਰਦੇ ਆ ਤੇ?
ਮਾਲਾ ਸਾਹਿਬ, ਸਿਆਸਤ ਨਾਲ ਤਾਂ ਹਰ ਕੋਈ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਬਿਲੋਂਗ ਕਰਦਾ ਹੀ ਆ, ਪਰ ਅੱਜ ਇਹ ਦੁੱਖ ਦੀ ਘੜੀ ਦੇ ਵਿੱਚ ਮੈਂ ਨਹੀਂ ਸਮਝਦਾ ਵੀ ਸਿਆਸਤ ਨਾਂ ਦੀ ਕੋਈ ਚੀਜ਼ ਆ। ਸਿਆਸਤ ਤੋਂ ਉੱਤੇ ਉੱਠ ਕੇ ਅੱਜ ਅਸੀਂ ਆਪਣੇ ਗੁਰੂ ਘਰਾਂ ਚੋਂ ਜਿਹੜੇ ਸਾਡੇ ਪਿੰਡ ਦੇ ਗੁਰਦੁਆਰੇ ਸਾਹਿਬਾਨ ਨੇ, ਉਹਨਾਂ ਚੋਂ ਸੇਵਾ ਲੈ ਰਹੇ ਆ, ਆਪਣੇ ਕੋਲੋਂ ਕਰ ਰਹੇ ਆ, ਆਪਣੇ ਬਾਹਰ ਬੈਠੇ ਭੈਣ ਭਰਾਵਾਂ NRIਆਂ ਕੋਲ ਕਰ ਰਹੇ ਆ। ਅੱਜ ਗੱਲ ਸਿਰਫ ਮਨੁੱਖਤਾ ਦੀ ਹੈ, ਹਰ ਗੱਲ ਸਿਆਸਤ ਨਹੀਂ ਹੁੰਦੀ ਮਾਲਾ ਸਾਹਿਬ, ਹਰ ਗੱਲ 'ਚ ਸਿਆਸਤ ਨਹੀਂ ਕੀਤੀ ਜਾ ਸਕਦੀ। ਜੇ ਕਿਸੇ ਨੇ ਵੇਖਣਾ, ਉੱਥੇ ਤੁਸੀਂ ਗਏ, ਮੌਕਾ ਵੇਖਿਆ, ਉੱਥੇ ਜਾ ਕੇ ਜਦੋਂ ਉਹ ਲੋਕ ਰੋਂਦੇ ਨੇ ਗਲੇਡੂਆਂ ਨਾਲ, ਵੇਖੇ ਨਹੀਂ ਜਾਂਦੇ। ਅਸੀਂ ਇਨਸਾਨ ਆ, ਸਾਡੇ 'ਚ ਦਿਲ ਆ, ਇਨਸਾਨੀਅਤ ਆ ਪਹਿਲੋਂ ਆ, ਅਸੀਂ ਰੱਬ ਨੂੰ ਮੰਨਣ ਵਾਲੇ ਆ, ਉਹਦੇ ਭੈ 'ਚ ਰਹਿਣ ਵਾਲੇ ਆ। ਆਹ ਸਿਰਫ ਮਸਲਾ ਸਿਰਫ ਸੇਵਾ ਤੱਕ ਸੀਮਤ ਹੈ।
ਤੁਸੀਂ ਉਗਰਾਹੀ ਸ਼ੁਰੂ ਕਰ ਦਿੱਤੀ ਹੈ, ਜਿਹੜਾ ਤੁਸੀਂ 10 ਲੱਖ ਰੁਪਏ ਦਾ ਐਲਾਨ ਕੀਤਾ ਤੇ ਕਦੋਂ ਦੇ ਰਹੇ ਇਸ ਕਮੇਟੀ ਨੂੰ ਜੀ?
ਸਰ, ਅਸੀਂ ਤੁਹਾਨੂੰ ਕਿਹਾ ਇੱਕ ਹਫ਼ਤੇ ਦੇ ਵਿੱਚ ਕਰੀਬ, ਅੱਜ ਇੱਥੇ ਬੈਠਿਆਂ ਬੈਠਿਆਂ ਅੱਜ ਫੈਸਲਾ ਕੀਤਾ ਗਿਆ ਆ। ਇੱਕ ਹਫ਼ਤੇ ਦੇ ਵਿੱਚ ਬਾਬਾ ਜੀ ਕੋਲ, ਮਹਾਰਾਜ ਕਿਰਪਾ ਰਹੀ, ਗੁਰੂ ਰਾਮਦਾਸ ਜੀ, 50 ਲੱਖ ਰੁਪਈਆ ਲੈ ਕੇ ਤੇ ਕਿਸੇ ਪਿੰਡ ਜਾਵਾਂਗੇ, ਤੁਹਾਨੂੰ ਨਾਲ ਲੈ ਕੇ ਜਾਵਾਂਗੇ। ਬਹੁਤੀ ਦੇਰ, ਇੱਕ ਹਫ਼ਤਾ, ਤੇ ਅਸੀਂ ਚਾਹੁੰਦੇ ਵੀ ਪਾਣੀ ਉਤਰ ਜਾਵੇ। ਅੱਜ ਤੁਸੀਂ ਵੀ ਸਮਝਦੇ ਜੇ, ਤੁਸੀਂ ਮੌਕੇ ਦੇ ਹਾਲਾਤ ਉੱਥੇ ਵੇਖੇ ਆ, ਅੱਜ ਰਸਤੇ ਸਾਰੇ ਬੰਦ ਆ। ਸਾਡੇ ਧਾਰੀਵਾਲਾਂ ਦਾ ਕੱਲ੍ਹ ਪਰਸੋਂ ਟਰੈਕਟਰ ਜਿਹੜਾ ਇਹ ਵੇਖਿਆ ਕਿੰਨੀ ਬੁਰੀ ਤਰ੍ਹਾਂ ਉਹ ਡੁੱਬ ਗਿਆ ਸੀ। ਉਹ ਨੌਜਵਾਨ ਸਾਡੇ ਰਿਸ਼ਤੇਦਾਰ ਸੀ, ਉਹ ਬਚ ਗਏ, ਵਾਹਿਗੁਰੂ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਦੀ ਹੋਈ, ਠੀਕ ਹੈ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਅੱਜ ਉੱਥੇ ਕੋਈ ਅਣਸੁਖਾਵੀਂ ਘਟਨਾ ਹੋਵੇ। ਸਾਨੂੰ ਸਿਰਫ ਇਹ ਆ ਵੀ ਉਹਨਾਂ ਪਿੰਡਾਂ 'ਚ ਜਾਣ ਦਾ ਮੌਕਾ ਮਿਲੇ। ਜਿੱਦਣ ਰਸਤਾ ਖੁੱਲ੍ਹ ਗਿਆ, ਜਿੱਦਣ ਅਸੀਂ ਉਹਨਾਂ ਪਿੰਡਾਂ ਦੇ ਪਹੁੰਚ ਗਏ, ਉੱਦਣ ਸਾਡੇ ਪਿੰਡ 'ਚ ਤੁਹਾਨੂੰ ਦੱਸਿਆ ਵੀ ਅਖੰਡ ਪਾਠ ਸਾਹਿਬ ਦਾ ਭੋਗ ਗੁਰੂ ਸਾਹਿਬ ਦੀ ਕਿਰਪਾ ਨਾਲ ਪਾ ਕੇ ਸਮੁੱਚਾ ਨਗਰ, ਟਰਾਲੀਆਂ, ਟਰੈਕਟਰ ਤੇ ਮਹਾਰਾਜ ਨੇ ਕਿਰਪਾ ਕੀਤੀ, 50 ਲੱਖ ਤੁਹਾਨੂੰ ਘੱਟੋ ਘੱਟ ਕਿਹਾ, ਇਹ ਤੋਂ ਰਾਸ਼ੀ ਵੱਧ ਵੀ ਸਕਦੀ ਹੈ, ਲੈ ਕੇ ਤੇ ਮਹਾਂਪੁਰਸ਼ਾਂ ਨੂੰ ਤਾਂ ਉੱਥੇ ਜਾਵਾਂਗੇ ਤੇ ਉਹਨਾਂ ਲੋਕਾਂ ਦੀ ਸੇਵਾ ਕਰਾਂਗੇ।
ਸੋ ਧੰਨਵਾਦ। ਇਹ ਸਨ ਛੀਨਿਆਂ ਦੇ ਲੋਕ, ਮੋਹਤਬਰ ਲੋਕ, ਜੋ ਰਾਜਾ ਸਾਂਸੀ ਹਲਕੇ ਦੇ ਮਸ਼ਹੂਰ ਪਿੰਡ ਦੇ ਛੀਨਾ, ਉਹਨਾਂ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਰੇ ਪਿੰਡ ਜਿਹੜੇ ਰਲ ਕੇ ਆ ਹੜ੍ਹ ਪੀੜਤਾਂ ਦੀ ਸੇਵਾ ਕਰਨਗੇ। ਜਿਸ ਤਰ੍ਹਾਂ ਗੁਰਸ਼ਰਨ ਸਿੰਘ ਛੀਨਾ ਹੋਣਾਂ ਨੇ ਦੱਸਿਆ ਕਿ 50 ਲੱਖ ਰੁਪਈਆ ਕਰਕੇ ਇੱਕ ਪਿੰਡ ਜਿਹੜਾ ਵਾ ਅਜਨਾਲੇ ਦਾ ਗੋਦ ਲਿਆ ਜਾਵੇਗਾ, ਉਹਨਾਂ ਦੀਆਂ ਹਰ ਜਿਹੜੀਆਂ ਮੁਸ਼ਕਲਾਂ, ਉਹਨਾਂ ਦਾ ਦੁੱਖ ਸੁੱਖ ਦੇ ਭਾਈਵਾਲ ਬਣਿਆ ਜਾਵੇਗਾ।